ਭੈਣੋ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦੀ ਹਾਂ, ਤੁਸੀਂ ਆਪਦੇ ਰੁਝੇਵਿਆਂ ਤੋਂ ਸਮਾਂ ਕੱਢ ਕੇ ਸਾਰੇ ਇੱਥੇ ਪਹੁੰਚੇ ਹੋ। ਬਹੁਤ ਲੰਬੇ ਚਿਰ ਬਾਅਦ ਤੁਹਾਡੇ ਸਾਰਿਆਂ ਦੇ ਦਰਸ਼ਨ ਹੋ ਰਹੇ ਨੇ, ਕਿਉਂਕਿ ਅੱਜ ਜਿਹੜੇ ਕਾਂਗਰਸ ਦੇ ਉਮੀਦਵਾਰ ਨੇ, ਜਦੋਂ ਉਹ ਤੁਹਾਡੇ ਹਲਕਾ ਦੇ ਇੰਚਾਰਜ ਸੀਗੇ, ਸਾਡੀ ਦੂਰੀਆਂ ਕਾਫੀ ਵੱਧ ਗਿਆ। ਉਹਨਾਂ ਨੂੰ ਪਸੰਦ ਨਹੀਂ ਸੀ ਕਿ ਸਿੱਧੇ ਤੁਹਾਡੇ ਪਿੰਡਾਂ ਤਾਈਂ ਮੈਂ ਪਹੁੰਚ ਕਰਾਂ, ਨਾ ਹੀ ਉਹਨਾਂ ਨੂੰ ਪਸੰਦ ਸੀ ਕਿ ਤੁਸੀਂ ਸਾਡੇ ਤਾਈਂ ਪਹੁੰਚ ਕਰੋ, ਜਿਹਦੇ ਕਰਕੇ ਬਹੁਤ ਚਿਰ ਬਾਅਦ ਤੁਹਾਡੇ ਕੋਲ ਆਇਆ। ਤੇ ਅੱਜ ਧੰਨਵਾਦ ਕਰਦੀ ਹਾਂ ਪਰਮਾਤਮਾ ਦਾ ਤੇ ਉਹਨਾਂ ਸਾਰੇ ਵਰਕਰਾਂ ਦਾ, ਜਿਨ੍ਹਾਂ ਨੇ ਆ ਦੂਰੀਆਂ ਨੂੰ ਮਿਟਾਉਣ ਵਾਸਤੇ ਉਹਨਾਂ ਨੂੰ ਜੀਤ ਮਹਿੰਦਰ ਸਾਹਿਬ ਦਾ ਨਵਾਂ ਰਸਤਾ ਉਹਨਾਂ ਨੇ ਚੁਣਿਆ ਤੇ ਪਾਰਟੀ ਤੋਂ ਕੱਢੇ ਗਏ। ਤੇ ਹੁਣ ਇਹ ਇਲਾਕੇ ਨੂੰ ਪਰਿਵਾਰ ਆਪ ਸਾਂਭਦਾ ਹੈ। ਤੁਸੀਂ ਦੇਖਦੇ ਹੋ ਕਿ ਤਲਵੰਡੀ ਸਾਬੋ ਤੇ ਗਾਮਾ ਮੰਡੀ 'ਚ ਦੋਨੋਂ ਵਿੱਚ ਆਪਣਾ ਆਪਣੇ ਦਫ਼ਤਰ ਖੋਲ੍ਹਤੇ ਨੇ, ਤਾਂ ਕਿ ਜਦੋਂ ਤੁਹਾਨੂੰ ਕਿਸੇ ਟਾਈਮ ਕੋਈ ਕੰਮ ਹੋਏ, ਭਾਵੇਂ ਬੰਗੀ ਸਾਹਿਬ ਕੋਲ ਜਾਓ, ਭਾਵੇਂ ਮੇਰੇ ਦਫ਼ਤਰ 'ਚ ਆਓ, ਭਾਵੇਂ ਬਾਦਲ ਪਿੰਡ ਆਓ ਜਾਂ ਮੇਰਾ ਬਠਿੰਡੇ 'ਚ ਦਫ਼ਤਰ ਜਿੱਥੇ ਹੈ ਰਾਜਦੀਪ ਬੈਠਦਾ ਹੈ, ਜਿੱਥੇ ਵੀ ਤੁਹਾਨੂੰ ਲੋੜ ਪਏ ਤੁਸੀਂ ਸਾਡੇ ਤਾਈਂ ਪਹੁੰਚ ਕਰ ਸਕਦੇ ਹੋ, ਤੁਹਾਡੇ ਵਾਸਤੇ ਹਮੇਸ਼ਾ ਹਾਜ਼ਰ ਹਾਂ। ਮੈਂ ਇਸ ਪਿੰਡ ਵਾਸੀਆਂ ਦੇ ਖਾਸ ਇਸ ਕਰਕੇ ਵੀ ਸ਼ੁਕਰਾਨਾ ਕਰਦੀ ਹਾਂ ਕਿ ਬਹੁਤ ਹੀ ਪੰਥਕ ਸੋਚ ਵਾਲਾ ਪਿੰਡ ਹੈ, ਹਮੇਸ਼ਾ ਪੰਥ ਦਾ ਸਾਥ ਦਿੱਤਾ ਹੈ, ਤਕੜੀ ਦਾ ਸਾਥ ਦਿੱਤਾ ਹੈ। ਜਿੰਨੀਆਂ ਵੱਡੀਆਂ ਹਨੇਰੀਆਂ ਭਾਵੇਂ ਆਈਆਂ ਹੋਣ, ਲੇਕਿਨ ਤੁਸੀਂ ਡਟ ਕੇ ਤਕੜੀ ਦੇ ਨਾਲ ਹਮੇਸ਼ਾ ਖੜੇ ਰਹੋ। ਇਹਦੇ ਵਾਸਤੇ ਵੀ ਹਮੇਸ਼ਾ ਹੀ ਮੈਂ ਸ਼ੁਕਰਗੁਜ਼ਾਰ ਹੋਵਾਂਗੀ, ਕਿਉਂਕਿ ਤੁਹਾਡੇ ਵਰਗੇ ਪਰਿਵਾਰਾਂ ਕਰਕੇ ਹੀ ਆ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਦਾ ਝੰਡਾ ਅਜੇ ਵੀ ਬੁਲੰਦ ਹੈ। ਅੱਜ ਤੁਹਾਨੂੰ ਪਹਿਲੀ ਜੂਨ ਨੂੰ ਹੋਣ ਵਾਲੀ ਵੋਟਾਂ ਵਾਸਤੇ ਬੇਨਤੀ ਕਰਨ ਆਈ ਹਾਂ ਕਿ ਪਿਛਲੇ ਅੱਠ ਸੱਤ ਅੱਠ ਸਾਲਾਂ 'ਚ ਜਿੱਥੇ ਤੁਸੀਂ ਸਾਰੀਆਂ ਸਰਕਾਰਾਂ ਦੇ ਕੰਮਕਾਜ ਦੇਖ ਲਏ ਨੇ, ਹਰੇਕ ਪਾਰਟੀ ਦੀ ਸਰਕਾਰ ਦੇਖ ਲਈ ਹੈ, ਤੇ ਪਿਛਲੇ ਸੱਤ ਸਾਲਾਂ 'ਚ ਦੋਵੇਂ ਜਿਹੜੀ ਝੂਠੀ ਪਾਰਟੀਆਂ, ਜਿਨ੍ਹਾਂ ਨੇ ਝੂਠੇ ਲਾਰੇ ਝੂਠੇ ਵਾਅਦੇ ਲੋਕਾਂ ਨੂੰ ਕਹੇ ਤੇ ਝੂਠਾ ਗੰਦਾ ਭੰਡੀ ਪ੍ਰਚਾਰ ਤੁਹਾਡੀ ਤਕੜੀ ਦੇ ਖਿਲਾਫ ਕੀਤਾ, ਇਹ ਦੋਵੇਂ ਹੁਣ ਇਕੱਠੀਆਂ ਹੋ ਗਈਆਂ ਨੇ। ਇਕੱਠੀਆਂ ਤਾਂ ਪਹਿਲੇ ਵੀ ਸੀਗੀਆਂ, ਕਿਉਂਕਿ ਇਕੱਠੇ ਹੋ ਕੇ ਹੀ ਅਕਾਲੀ ਦਲ ਨੂੰ ਭੰਡਦੇ ਸੀ ਤੇ ਵੱਡੇ ਵੱਡੇ ਲਾਰੇ ਦੋਵੇਂ ਦੋਵੇਂ ਹੀ ਲਾਉਂਦੇ ਸੀ, ਲੇਕਿਨ ਹੁਣ ਤਾਂ ਸ਼ਰੇਆਮ ਪੂਰੇ ਦੇਸ਼ 'ਚ ਇਹਨਾਂ ਦਾ ਗੱਠਜੋੜ ਹੋ ਗਿਆ। ਨਵੀਂ ਪਾਰਟੀ ਇਹਨਾਂ ਨੇ ਖੜੀ ਕਰਤੀ ਹੈ, ਇੱਕ ਝੰਡੇ ਦੇ ਥੱਲੇ ਸਾਰੇ ਦੇਸ਼ ਵਿੱਚ ਚੋਣ ਲੜ ਰਹੇ ਨੇ ਤੇ ਕਹਿੰਦੇ ਕਿ ਸਾਂਝੀ ਸਰਕਾਰ ਵੀ ਅਸੀਂ ਬਣਾਵਾਂਗੇ। ਲੇਕਿਨ ਪੰਜਾਬ ਦੇ ਲੋਕਾਂ ਨੂੰ ਅਜੇ ਵੀ ਝੂਠ ਮਾਰਨ ਤੋਂ ਹਟਦੇ ਨਹੀਂ। ਕਹਿੰਦੇ ਸਾਰੇ ਦੇਸ਼ 'ਚ ਆਪਾਂ ਇਕੱਠੇ ਹਾਂ, ਲੇਕਿਨ ਪੰਜਾਬ 'ਚ ਅਸੀਂ ਵੱਖ ਹਾਂ। ਕੋਈ ਵੱਖ ਨਹੀਂ ਹੈਗੇ, ਭਾਵੇਂ ਪੰਜੇ ਨੂੰ ਪਾਓ ਭਾਵੇਂ ਝਾੜੂ ਨੂੰ ਪਾਓ, ਇੱਕੋ ਹੀ ਝੂਠੇ ਖਾਤੇ 'ਚ ਵੋਟ ਜਾਊਗੀ। ਸੋ ਮੈਂ ਆਹ ਬੇਨਤੀ ਕਰਦੀ ਹਾਂ ਕਿ ਪਿਛਲੇ ਸੱਤ ਸਾਲ ਪੰਜਾਬ ਦੇ ਲੋਕਾਂ ਨੇ ਵੱਡਾ ਨੁਕਸਾਨ ਝੱਲਿਆ ਹੈ, ਕਿਉਂਕਿ ਆਪਾਂ ਕੀਤੇ ਹੋਏ ਕੰਮਾਂ ਦੇ ਆਧਾਰ 'ਤੇ ਵੋਟ ਨਹੀਂ ਪਾਈ, ਲੇਕਿਨ ਗੱਲਾਂ ਦੇ ਜਾਲ 'ਚ, ਝਾਂਸਿਆਂ ਵਿੱਚ ਆ ਕੇ, ਗਾਰੰਟੀਆਂ ਵਿੱਚ, ਵਾਅਦਿਆਂ ਵਿੱਚ ਆ ਕੇ ਜਿੱਥੇ ਵੋਟ ਪਾ ਬੈਠੇ, ਫਿਰ ਭਾਵੇਂ ਪੰਜੇ ਦੀ ਝਾਂਸਾ ਸੀਗਾ ਕਿ ਘਰ ਘਰ ਨੌਕਰੀ ਦੇ ਦਾਂਗੇ, ਜਾਂ ਬੱਚਿਆਂ ਨੂੰ ਬੇਰੋਜ਼ਗਾਰੀ ਭੱਤਾ ਦੇਵਾਂਗੇ, ਮੋਬਾਈਲ ਫੋਨ ਦੇਵਾਂਗੇ, ਕਿਸਾਨਾਂ ਨੂੰ ਝਾਂਸਾ ਦੇਤਾ ਤੁਹਾਡਾ ਸਾਰਾ ਕਰਜ਼ਾ ਮਾਫ ਕਰ ਦਾਂਗੇ। ਬੀਬੀਆਂ ਮਾਈਆਂ ਨੂੰ ਕਹਿਤਾ ਕਿ ਆਟੇ ਦਾਲ ਦੇ ਨਾਲ ਤੁਹਾਨੂੰ ਘਿਓ, ਸ਼ੱਕਰ, ਖੰਡ, ਚਾਹ ਪੱਤੀ ਵੀ ਦੇਵਾਂਗੇ। ਪੰਜ ਸਾਲ ਤੁਹਾਡੀ ਵੋਟ ਇਹ ਸੁਪਨਾ ਦਿਖਾ ਕੇ ਸਰਕਾਰ ਬਣਾ ਕੇ, ਜਦ ਉਹ ਤੁਹਾਡੀ ਵੋਟ ਦੇ ਨਾਲ, ਗਰੀਬਾਂ ਦੀ ਵੋਟ ਦੇ ਨਾਲ ਜਦ ਸਰਕਾਰ ਬਣ ਗਈ, ਨਾ ਤਾਂ ਕਿਸੇ ਦਾ ਕਰਜ਼ਾ ਮਾਫ ਕੀਤਾ, ਨਾ ਕਿਸੇ ਨੂੰ ਨੌਕਰੀ ਆਈ, ਨਾ ਬੇਰੋਜ਼ਗਾਰੀ ਭੱਤਾ, ਨਾ ਮੋਬਾਈਲ ਫੋਨ, ਤੇ ਘਿਓ, ਸ਼ੱਕਰ, ਖੰਡ ਦਾ ਕੀ ਦੇਣਾ ਸੀ? ਪਹਿਲੇ ਤਾਂ ਤੁਹਾਡੇ ਕਾਰਡ ਕੱਟਤੇ, ਬਾਕੀ ਜਿਹੜੇ ਬਚੇ ਸੀ ਉਹ ਤੀਹ ਕਿਲੋ ਕਣਕ ਬਾਦਲ ਸਾਹਿਬ ਦਿੰਦੇ ਸੀ ਤਾਂ ਕਿ ਮਹੀਨੇ 'ਚ ਤੀਹ ਦਿਨ ਤੁਹਾਡੇ ਘਰ ਰੋਟੀ ਪੱਕੇ। ਉਹ ਤੀਹ ਕਿਲੋ ਨੂੰ ਵੀ ਕੱਟ ਕੇ ਪੰਦਰਾਂ ਕਿਲੋ ਕਰਤਾ। ਬਾਕੀ ਸਾਰਾ ਬਾਜ਼ਾਰ 'ਚ ਵੇਚ ਕੇ ਮੋਟੇ ਪੈਸੇ ਕਮਾ ਕੇ, ਗਰੀਬ ਦਾ ਹੱਕ ਖਾ ਕੇ। ਤੇ ਫਿਰ ਇਹਨਾਂ ਦੇ ਭਾਈਵਾਲ ਮਹਾ ਝੂਠਾ ਉਹ ਝਾੜੂ ਆਇਆ, ਜਿਹਨੇ ਤਾਂ ਪੂਰਾ ਹੀ ਝਾੜੂ ਇਹੋ ਜਿਹਾ ਲਾਤਾ ਕਿ ਉਹ ਪੰਦਰਾਂ ਕਿਲੋ ਕਣਕ ਵੀ ਹੁਣ ਪੰਜ ਕਿਲੋ ਆਟੇ ਦੀ ਹੋ ਗਈ। ਕਾਰਡ ਵੀ ਕੱਟਦੇ ਤਾਂ ਕਣਕ ਵੀ ਕੱਟਤੀ, ਤਾਂ ਪੰਜ ਕਿਲੋ ਆਟਾ ਨਾਲ ਕਿਹੜਾ ਮਹੀਨਾ ਟੱਪਦਾ ਹੈ? ਸੋ ਪਹਿਲੀ ਤਰੀਕ ਨੂੰ ਤੁਸੀਂ ਆਹ ਸੋਚਣਾ ਹੈ ਵੀ ਜਿਹੜੀ ਸਾਨੂੰ ਤੀਹ ਵੀਹ ਕਿਲੋ ਕਣਕ ਦੇ ਤੀਹ ਕਿਲੋ ਕਣਕ ਦੇਣੀ ਸੀ ਮਹੀਨੇ ਦੇ ਤੀਹ ਦਿਨਾਂ ਵਾਸਤੇ, ਉਹ ਚੰਗੇ ਸੀਗੇ ਕਿ ਜਿਨ੍ਹਾਂ ਦੋਵਾਂ ਨਾਲ ਝਾੜੂ।